2000 1998 ਦੇ ਵਿੱਚ ਐਸਾ ਬੈਕਡਾਊਨ ਪਿੱਛੇ ਨੂੰ ਸ਼ੁਰੂ ਹੋਣਾ ਹੋਇਆ ਅਤੇ ਮੇਰੀ 3 ਸਾਲ ਦੇ ਵਿੱਚ 58,000 ਬੋਰੀ ਕੋਲਡ ਸਟੋਰ 'ਚ ਰਹਿ ਗਈ ਆਲੂ ਦੀ। 50 ਕਿਲੋ ਦੀ ਬੋਰੀ ਉਦੋਂ 82 ਕਿਲੋ ਦੀ ਭਰਤੀ ਹੁੰਦੀ।
ਕਿੰਨਾ ਨੁਕਸਾਨ ਝੱਲਣਾ ਪਿਆ?
ਨੁਕਸਾਨ ਹੋਊਗਾ ਉਹ 4 ਕਰੋੜ ਦਾ ਉਸ ਮੌਕੇ। ਉਸ ਤੋਂ ਬਾਅਦ ਜਦੋਂ ਮੈਂ ਬਿਲਕੁਲ ਹੀ ਡਾਊਨਫਾਲ ਆ ਗਿਆ, ਮੇਰਾ ਸਾਰਾ ਕੁਝ ਵਿਕਣ 'ਤੇ ਆ ਗਿਆ, ਜਾਇਦਾਦ ਮੇਰੇ ਕੋਲ ਥੋੜ੍ਹੀ ਸੀਗੀ ਅਤੇ ਪਰ ਮੈਂ ਦੇਖਿਆ ਵੀ ਮੈਂ ਦੇਣੇ ਨੇ, ਜੇ ਮੈਂ ਨਾ ਦਿੱਤੇ ਤਾਂ ਮੇਰਾ ਖਿਆਲ ਸ਼ਾਇਦ ਮੈਂ ਅੱਜ ਨਾ ਤੁਹਾਡੇ 'ਚ ਹੁੰਦਾ। ਬੱਚੇ ਉਦੋਂ ਮੇਰੇ ਛੋਟੇ ਸੀਗੇ, ਵੱਡੀਆਂ ਬੇਟੀਆਂ ਸੀਗੀਆਂ ਉਹ ਦੋਨੋਂ, ਇਹ ਨਿਆਣਾ ਸੀਗਾ। ਮੈਂ ਕਿਹਾ ਵੀ ਬੇਟੇ, ਜੇ ਆਪਾਂ ਜ਼ਮੀਨ ਨਹੀਂ ਵੇਚਦੇ ਤਾਂ ਆਪਣਾ ਜਿਹੜਾ ਮਤਲਬ ਮੈਂ ਇੱਥੋਂ ਜਾ ਸਕਦਾ ਸੰਸਾਰ ਤੋਂ। ਮੈਨੂੰ ਉਹ ਕਹਿੰਦੇ ਮੈਂ ਨਹੀਂ ਜ਼ਮੀਨ ਵੇਚਣੀ, ਵੇਚਦੇ ਕੋਈ ਦਿੱਕਤ ਨਹੀਂ। ਮੈਂ ਕੁਛ ਨਹੀਂ ਸੋਚਿਆ, ਕੋਈ ਮਾਰਕੀਟਿੰਗ ਨਹੀਂ ਦੇਖੀ, ਕੁਛ ਨਹੀਂ ਦੇਖਿਆ ਵੀ ਮੇਰਾ ਮਾਲ ਵਿਕੂਗਾ ਕਿੱਥੋਂ। ਮੈਂ ਸਿਫਟ ਸੀਗੇ ਅਤੇ ਸਿਫਟ ਅਦਾਰਾ ਸੀਗਾ, ਉਹਨਾਂ ਕੋਲ ਚਲਾ ਗਿਆ, ਉਹਨਾਂ ਨੇ ਮੈਨੂੰ ਪਲਾਂਟ ਲੈ ਕੇ ਦੇ ਦਿੱਤਾ। ਉਹ 2 ਕਿਲੋ ਦੇ ਤੋਂ ਮੈਂ ਸ਼ੁਰੂ ਕਰ ਲਿਆ।
2 ਕਿਲੋ?
2 ਕਿਲੋ ਦਾਲ ਤੋਂ ਅਤੇ 1 ਕਿਲੋ ਦਾਲ ਤੋਂ ਨਾ ਵੀਰ ਜੀ, ਇਹ ਕੋਈ ਛੋਟੀ ਮੋਟੀ ਗੱਲ ਨਹੀਂ, 2 ਕਿਲੋ ਹੀ ਬਹੁਤ ਸੀਗਾ। 1 ਕਿਲੋ ਦਾਲ ਤੋਂ 2 6 ਕਿਲੋ ਦੁੱਧ ਬਣ ਜਾਂਦਾ। ਇੱਕ ਕਿਸੇ ਨੇ ਇੱਕ ਮੈਨੂੰ ਪੈਸਾ ਨਹੀਂ ਦਿੱਤਾ, ਧੇਲਾ ਨਹੀਂ ਦਿੱਤਾ, ਪਰ ਉਹ ਵੀ ਮੇਰੀ ਇਹ ਮੈਂ ਇਹ ਸੋਚਦਾ ਵੀ ਮੇਰੀ ਗੋਡ ਹੈ, ਮੇਰੇ ਨਾਲ ਕੋਈ ਇਮਤਿਹਾਨ ਲੈ ਰਿਹਾ। ਮੈਂ ਜਿੰਨਾ ਬਣਾਉਣਾ, ਮੈਂ ਸ਼ਾਮ ਨੂੰ ਬੱਚਿਆਂ ਨੂੰ ਪਿਆ ਕੇ, ਲੋਕਾਂ ਨੂੰ ਪਿਆ ਕੇ, ਜਿਹਨੇ ਮੇਰੇ ਕੋਲ ਦੁਕਾਨ 'ਤੇ ਸੌਦਾ ਲੈਣ ਆਉਣਾ, ਉਹਨਾਂ ਨੇ ਦੁੱਧ ਵੀ ਪਿਆਉਣਾ, ਉਹਨਾਂ ਨੇ ਪਨੀਰ। ਉਸ ਦਿਨ ਤੋਂ ਲੈ ਕੇ ਉਹਨਾਂ ਨੇ ਮੈਨੂੰ ਇੱਕ ਬੂਥ ਦੇ ਦਿੱਤਾ। ਉਸ ਦਿਨ ਤੋਂ ਮੇਰਾ ਕੰਮ ਚੱਲਿਆ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ। ਜਦੋਂ ਦਾ ਮੈਂ ਬੂਥ ਖੋਲ੍ਹਿਆ, ਉਹ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਆਪਣਾ ਬਈ ਲੁਧਿਆਣਾ ਮੇਨ ਹੋ ਗਿਆ ਜੀ, sangrur ਹੋ ਗਿਆ, ਆਪਣਾ ਮਲੇਰਕੋਟਲਾ ਹੋ ਗਿਆ, ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ, ਪੰਜ ਛੇ ਸ਼ਹਿਰ ਯਾਨੀ ਮੈਟਰੋ ਸਿਟੀਜ਼ ਹੈਗੇ ਯਾਨੀ।
ਇਹ ਤਸਵੀਰਾਂ ਜ਼ਿਲ੍ਹਾ sangrur ਦੇ ਪਿੰਡ ਦੇਹ ਕਲਾਂ ਦੀਆਂ ਨੇ, ਜਿੱਥੇ ਕਿਸਾਨ bachittar singh soya product ਬਣਾ ਰਹੇ ਨੇ। ਕਿਸਾਨ bachittar singh ਕਈ ਸਾਲ ਪਹਿਲਾਂ ਖੇਤੀ ਕਰਦੇ ਸੀ। ਸਹਾਇਕ ਧੰਦਾ ਉਹਨਾਂ ਨੇ ਸ਼ੁਰੂ ਕੀਤਾ ਆਲੂ ਦੀ ਖੇਤੀ ਦਾ, ਜਿਸ ਦੇ ਵਿੱਚ ਉਹਨਾਂ ਨੂੰ ਕਰੀਬਨ 8 ਕਰੋੜ ਰੁਪਏ ਦਾ ਘਾਟਾ ਪਿਆ। ਇੰਨਾ ਵੱਡਾ ਘਾਟਾ ਪੈਣ ਦੇ ਬਾਵਜੂਦ ਵੀ ਇੱਕ ਅਜਿਹਾ ਸਮਾਂ ਆਇਆ ਕਿ ਉਹਨਾਂ ਨੇ ਆਤਮ ਹੱਤਿਆ ਕਰਨ ਦੀ ਸੋਚ ਲਈ ਸੀ, ਪਰ ਪਰਿਵਾਰ ਦੇ ਸਹਿਯੋਗ ਦੇ ਸਦਕਾ ਉਹਨਾਂ ਨੇ ਨਵੀਂ ਜ਼ਿੰਦਗੀ ਦੀ ਰਾਹ ਚੁਣੀ ਅਤੇ soya product ਦਾ ਪਲਾਂਟ ਸ਼ੁਰੂ ਕੀਤਾ, ਜਿਸ ਤੋਂ ਹੁਣ ਉਹ ਲੱਖਾਂ ਰੁਪਏ ਦੀ ਆਮਦਨ ਕਰ ਰਹੇ ਨੇ। ਅੱਜ ਉਹਨਾਂ ਦੇ soya plant ਦੇ ਵਿੱਚ 50 ਦੇ ਕਰੀਬ ਲੋਕ ਕੰਮ ਕਰ ਰਹੇ ਨੇ। ਆਓ ਸੁਣਦੇ ਹਾਂ bachittar singh ਦੇ ਸੰਘਰਸ਼ ਦੀ ਕਹਾਣੀ।
ਮੈਂ ਪਹਿਲਾਂ ਤਾਂ ਐਗਰੀਕਲਚਰ ਹੀ ਕਰਦਾ ਸੀਗਾ ਅਤੇ ਖੇਤੀ ਕਰਦਾ ਸੀਗਾ। ਖੇਤੀ ਦੇ ਨਾਲ ਨਾਲ ਮੈਂ ਸਹਾਇਕ ਧੰਦੇ ਸ਼ੁਰੂ ਕੀਤੇ ਸੀਗੇ, ਜਿਹਦੇ ਵਿੱਚ ਇੱਕ ਮੈਂ ਆਲੂਆਂ ਦੀ ਖੇਤੀ ਸ਼ੁਰੂ ਕਰੀ ਸੀਗੀ ਅਤੇ ਆਲੂਆਂ ਦੀ ਖੇਤੀ 'ਚੋਂ ਸਾਰਾ ਕੁਛ ਬਣਿਆ, ਕੋਠੀਆਂ ਬਣੀਆਂ, ਕਾਰਾਂ ਲਈਆਂ ਨਾ, ਜਾਇਦਾਦ ਹੋਰ ਬਣਾਈ, ਬੜਾ ਕੁਛ ਮੈਨੂੰ ਉਹਦੇ 'ਚੋਂ ਮਿਲਿਆ। ਪਰ 1998 ਦੇ ਵਿੱਚ ਐਸਾ ਬੈਕਡਾਊਨ ਪਿੱਛੇ ਨੂੰ ਸ਼ੁਰੂ ਹੋਣਾ ਹੋਇਆ ਅਤੇ ਮੇਰੀ 3 ਸਾਲ ਦੇ ਵਿੱਚ 58,000 ਬੋਰੀ ਕੋਲਡ ਸਟੋਰ 'ਤੇ ਰਹਿ ਗਈ ਆਲੂ ਦੀ। 58,000 ਬੋਰੀ, ਹੁਣ ਅੱਜ ਕੱਲ੍ਹ ਤਾਂ ਹੈਗੀ 50 ਕਿਲੋ ਦੀ ਬੋਰੀ, ਉਦੋਂ 82 ਕਿਲੋ ਦੀ ਭਰਤੀ ਹੁੰਦੀ।
ਕਿੰਨਾ ਨੁਕਸਾਨ ਝੱਲਣਾ ਪਿਆ?
ਨੁਕਸਾਨ ਹੋਊਗਾ ਉਹ 4 ਕਰੋੜ ਦਾ ਉਸ ਮੌਕੇ, ਕਰੋੜ ਦਾ ਉਸ ਮੌਕੇ।
4 ਕਰੋੜ। ਕੀ ਕੀ ਕਾਰਨ ਮੰਨਦੇ ਸੀ ਅੰਕਲ ਜੀ ਉਸ ਨੁਕਸਾਨ?
ਆਲੂ ਮੇਰਾ ਵਿਕਿਆ ਹੀ ਨਹੀਂ ਸੀਗਾ। ਮੇਰਾ ਨਹੀਂ, ਸਾਰੇ ਪੰਜਾਬ ਦੇ, ਹਿੰਦੁਸਤਾਨ ਦੇ ਨਹੀਂ ਸੀ ਵਿਕਿਆ। ਮੈਂ ਉਹਦੇ 'ਚ ਇਕੱਲਾ ਨਹੀਂ ਸੀਗਾ, ਸਾਰੇ ਵੀ ਜਿੰਨੇ ਆਲੂ ਗਰੋਅਰ ਸੀ ਜਾਂ ਆਲੂ ਸਟੋਰ ਕਰਨ ਵਾਲੇ ਸੀਗੇ, ਸਾਰਿਆਂ ਦਾ ਇਹੀ ਹਾਲ ਹੋਇਆ।
ਫਿਰ ਅੰਕਲ?
ਫਿਰ ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਜਦੋਂ ਮੈਂ ਬਿਲਕੁਲ ਹੀ ਡਾਊਨਫਾਲ ਆ ਗਿਆ, ਮੇਰਾ ਸਾਰਾ ਕੁਝ ਵਿਕਣ 'ਤੇ ਆ ਗਿਆ, ਜਾਇਦਾਦ ਮੇਰੇ ਕੋਲ ਥੋੜ੍ਹੀ ਸੀਗੀ ਅਤੇ ਪਰ ਮੈਂ ਦੇਖਿਆ ਵੀ ਮੈਂ ਦੇਣੇ ਨੇ, ਜੇ ਮੈਂ ਨਾ ਦਿੱਤੇ ਤਾਂ ਮੇਰਾ ਖਿਆਲ ਸ਼ਾਇਦ ਮੈਂ ਅੱਜ ਨਾ ਤੁਹਾਡੇ 'ਚ ਹੁੰਦਾ। ਮੈਂ ਉਸ ਮੌਕੇ 'ਤੇ ਡਿਸੀਜ਼ਨ ਲੈ ਲਿਆ ਬੱਚਿਆਂ ਨਾਲ ਰਾਏ ਕਰਕੇ। ਬੱਚੇ ਉਦੋਂ ਮੇਰੇ ਛੋਟੇ ਸੀਗੇ, ਵੱਡੀਆਂ ਬੇਟੀਆਂ ਸੀਗੀਆਂ ਉਹ ਦੋਨੋਂ, ਇਹ ਨਿਆਣਾ ਸੀਗਾ। ਮੈਂ ਕਿਹਾ ਵੀ ਬੇਟਾ, ਜੇ ਆਪਾਂ ਜ਼ਮੀਨ ਨਹੀਂ ਵੇਚਦੇ ਤਾਂ ਆਪਣਾ ਜਿਹੜਾ ਮਤਲਬ ਮੈਂ ਇੱਥੋਂ ਜਾ ਸਕਦਾ ਸੰਸਾਰ 'ਚੋਂ। ਮੈਨੂੰ ਉਹ ਕਹਿੰਦੇ ਮੈਂ ਨਹੀਂ ਜ਼ਮੀਨ ਵੇਚਣੀ, ਵੇਚਦੇ ਕੋਈ ਦਿੱਕਤ ਨਹੀਂ। ਮੈਂ ਉਸੇ ਵੇਲੇ ਡਿਸੀਜ਼ਨ ਲਿਆ, ਜ਼ਮੀਨ ਵੇਚੀ। ਜ਼ਮੀਨ ਵੇਚ ਕੇ ਜਿਹਦੇ ਦੇਣੇ ਸੀ ਮੈਂ ਦਿੱਤੇ, ਔਰ ਮੇਰੇ ਤੋਂ ਕਿਸੇ ਨੇ ਵਿਆਜ ਤੱਕ ਵੀ ਨਹੀਂ ਲਿਆ। ਮੈਨੂੰ ਅਗਲੇ ਨੇ ਕਿਹਾ ਨਹੀਂ ਅੰਕਲ ਜੀ, ਕੋਈ ਗੱਲ ਨਹੀਂ, ਤੁਹਾਡਾ ਐਡਾ ਵੱਡਾ ਨੁਕਸਾਨ ਹੋਇਆ, ਤੁਸੀਂ ਝੱਲ ਲਿਆ, ਪਰ ਇਹ ਕੋਈ ਝੱਲ ਨਹੀਂ ਸਕਦਾ। ਮੇਰੇ ਨਾਲ ਦੇ ਉਸ ਮੌਕੇ ਬੜੇ ਸੱਚਖੰਡ ਚਲੇ ਗਏ। ਮੈਂ ਇੱਥੇ 2002 ਦੇ ਵਿੱਚ ਇੱਕ ਟ੍ਰੇਨਿੰਗ ਲੱਗੀ ਸੀਗੀ ਪ੍ਰਗਤੀ ਮੈਦਾਨ ਦੇ ਵਿੱਚ ਦਿੱਲੀ, ਉਹ ਲੱਗਿਆ ਸੀਗਾ ਉੱਥੇ ਟ੍ਰੇਡ ਫੇਅਰ। ਉਹ ਟ੍ਰੇਡ ਫੇਅਰ ਦੇਖਣ ਵਾਸਤੇ ਮੇਰੇ ਕੋਲ ਕੁਛ ਨਹੀਂ ਹੈਗਾ ਜਾਣ ਨੂੰ। ਐਗਰੀਕਲਚਰ ਡਿਪਾਰਟਮੈਂਟ ਨੇ ਆਤਮਾ ਸਕੀਮ ਆਈ ਸੀ ਉਦੋਂ ਨਵੀਂ ਨਵੀਂ, ਉਹ ਆਤਮਾ ਸਕੀਮ ਦੇ ਥਰੂ ਮੈਂ ਦਿੱਲੀ ਉਹ ਦੇਖਣ ਚਲਿਆ ਗਿਆ। ਦਿੱਲੀ ਦੇਖਣ ਗਿਆ ਤਾਂ ਉੱਥੇ ਕੀ ਦੇਖਿਆ ਮੈਂ, ਆਹ ਸੋਇਆਬੀਨ ਦੀ ਟ੍ਰੇਨ ਉਹ ਸੀਗੇ ਸਟਾਲ ਲੱਗੇ ਹੋਏ, ਉਹਦੇ ਵਿੱਚ ਉਹਨਾਂ ਦਾ ਦੁੱਧ ਸੀ, ਉਹਨਾਂ 'ਚ ਪਨੀਰ ਸੀਗਾ, ਉਹਦੇ ਅਦਰ ਪ੍ਰੋਡਕਟ ਸੀਗੇ, ਆਟਾ ਸੀ, ਸੋਇਆਬੀਨ ਦੇ ਬਿਸਕੁਟ ਸੀਗੇ। ਪਰੰਤੂ ਮੈਂ ਮੇਲਾ ਨਹੀਂ ਦੇਖਿਆ, ਪਰ ਮੈਂ ਉਹਨਾਂ ਕੋਲ ਹੀ ਬੈਠ ਗਿਆ।
ਕੱਲੇ ਸੋਇਆਬੀਨ ਵਾਲੇ ਸਟਾਲ ਤੇ
ਸੋਇਆਬੀਨ ਨਾਲ ਮੈਂ ਉੱਥੋਂ ਨਾਲ ਪੂਰੀ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਕੁਝ ਪੁੱਛ ਲਿਆ। ਪੁੱਛਣ ਤੋਂ ਬਾਅਦ ਮੈਂ ਘਰ ਆ ਗਿਆ। ਮੈਂ ਉਹਨਾਂ ਨੂੰ ਕਿਹਾ, ਸਾਡੇ ਜਿਹੜੇ ਮੈਨੂੰ ਲੈ ਕੇ ਗਏ ਸੀਗੇ, ਮੈਂ ਇਹਦੀ ਟ੍ਰੇਨਿੰਗ ਲੈਣ ਜਾਣਾ, ਵੀ ਜੇ ਮੈਨੂੰ ਇਹਦੀ ਟ੍ਰੇਨਿੰਗ ਦਿਵਾਓਗੇ ਤਾਂ ਮੈਂ ਟ੍ਰੇਨਿੰਗ ਲੈ ਕੇ ਪਲਾਂਟ ਲਾ ਲੂੰਗਾ। ਅਤੇ ਉਹ ਕਹਿੰਦੇ ਹਾਂ, ਜਿੰਨਾ ਖਰਚਾ ਹੋਊਗਾ ਸਰਕਾਰ ਕਰੂਗੀ ਤੇਰੇ 'ਤੇ,
ਜਿਹੜਾ ਪਲਾਂਟ ਖੋਲ੍ਹਣਾ।
ਜਿਹੜਾ ਪਲਾਂਟ ਖੋਲ੍ਹਣਾ। ਮਤਲਬ ਮੈਨੂੰ ਉਹਨਾਂ ਨੇ ਭੋਪਾਲ ਜਾਣ ਦੇ, ਆਉਣ ਦਾ, ਜਾਣ ਦਾ ਖਰਚਾ, ਉੱਥੇ ਰਹਿਣ ਦਾ ਖਰਚਾ, ਜਿਹੜੀ ਸਰਕਾਰੀ ਫੀਸ ਉਹ ਮੈਨੂੰ ਆਤਮਾ ਸਕੀਮ ਨੇ ਦਿੱਤੀ। ਮੈਂ ਕੁਛ ਨਹੀਂ ਸੋਚਿਆ, ਕੋਈ ਮਾਰਕੀਟਿੰਗ ਨਹੀਂ ਦੇਖੀ, ਕੁਛ ਨਹੀਂ ਦੇਖਿਆ ਵੀ ਮੇਰਾ ਮਾਲ ਵਿਕੂਗਾ ਕਿੱਥੋਂ। ਮੈਂ ਸਿਫਟ ਸੀਗੇ ਅਤੇ ਸਿਫਟ ਅਦਾਰਾ ਸੀਗਾ, ਉਹਨਾਂ ਕੋਲ ਚਲਾ ਗਿਆ, ਉਹਨਾਂ ਨੇ ਮੈਨੂੰ ਪਲਾਂਟ ਲੈ ਕੇ ਦੇ ਦਿੱਤਾ। ਉਹ ਮੈਂ ਤੁਹਾਨੂੰ ਦਿਖਾਊਂਗਾ ਬਾਅਦ ਦੇ ਵਿੱਚ ਕਿੱਥੇ ਆ, ਹੈਗਾ ਮੇਰੇ ਕੋਲ। ਉਹ 2 ਕਿਲੋ ਦਾ ਸੀਗਾ, ਉਹ 2 ਕਿਲੋ ਦੇ ਤੋਂ ਮੈਂ ਸ਼ੁਰੂ ਕਰ ਲਿਆ।
2 ਕਿਲੋ।
2 ਕਿਲੋ ਦਾਲ ਤੋਂ ਅਤੇ 1 ਕਿਲੋ ਦਾਲ ਤੋਂ ਨਾ ਵੀਰ ਜੀ, ਇਹ ਕੋਈ ਛੋਟੀ ਮੋਟੀ ਗੱਲ ਨਹੀਂ, 2 ਕਿਲੋ ਹੀ ਬਹੁਤ ਸੀਗਾ। 1 ਕਿਲੋ ਦਾਲ ਤੋਂ 2-6 ਕਿਲੋ ਦੁੱਧ ਬਣ ਜਾਂਦਾ।
2002 ਦੀ ਗੱਲ ਕਰਦੇ ਹੋ ਤੁਸੀਂ?
ਇਹ 2000 ਨਾ 2003 ਦੀ, ਮੈਂ 2002 'ਚ ਟ੍ਰੇਨਿੰਗ ਲਿਆ, 2003 ਦੇ ਤਿੰਨ ਵਿੱਚ ਮੈਂ ਪਲਾਂਟ ਲਾ ਤਾ।
ਪਰ ਮੈਂ ਫੇਰ ਮੁੜ ਕੇ ਨਹੀਂ ਦੇਖਿਆ।
ਫਿਰ ਮੁੜ ਕੇ ਨਹੀਂ ਦੇਖਿਆ ਮੈਂ। ਮਤਲਬ ਮੇਰੀ ਆਪਣੀ ਇੱਥੇ ਕਰਿਆਨੇ ਦੀ ਦੁਕਾਨ ਸੀਗੀ sangrur, ਜਿੰਨਾ ਮੈਂ ਦੁੱਧ ਪਨੀਰ ਬਣਾਉਣਾ ਮੈਂ ਦੁਕਾਨ 'ਤੇ ਲੈ ਜਾਣਾ, ਪਰ ਮੈਂ ਸਾਰਾ ਫਰੀ ਹੀ ਪਿਆਇਆ। ਇੱਕ ਕਿਸੇ ਨੇ ਇੱਕ ਮੈਨੂੰ ਪੈਸਾ ਨਹੀਂ ਦਿੱਤਾ, ਧੇਲਾ ਨਹੀਂ ਦਿੱਤਾ। ਪਰ ਉਹ ਵੀ ਮੇਰੀ ਇਹ ਮੈਂ ਇਹ ਸੋਚਦਾ ਵੀ ਮੇਰੀ ਗੋਡ ਹੈ, ਮੇਰੇ ਨਾਲ ਕੋਈ ਇਮਤਿਹਾਨ ਲੈ ਰਿਹਾ। ਮੈਂ ਜਿੰਨਾ ਬਣਾਉਣਾ ਮੈਂ ਸ਼ਾਮ ਨੂੰ ਬੱਚਿਆਂ ਨੂੰ ਪਿਆ ਕੇ, ਲੋਕਾਂ ਨੂੰ ਪਿਆ ਕੇ, ਜਿਹਨੇ ਮੇਰੇ ਕੋਲ ਦੁਕਾਨ 'ਤੇ ਸੌਦਾ ਲੈਣ ਆਉਣਾ ਉਹਨੂੰ ਮੈਂ ਦੁੱਧ ਵੀ ਪਿਆਉਣਾ, ਉਹਨਾਂ ਨੂੰ ਪਨੀਰ। ਉਹ ਕੁਦਰਤ ਉਹਨੇ ਦਿਨਾਂ ਦੇ ਦੌਰਾਨ 2002-3 ਦੇ ਵਿੱਚ ਪੰਜਾਬ ਦਾ ਝੋਨਾ ਕਾਲਾ ਹੋ ਗਿਆ ਜੀ, ਮੰਡੀਆਂ 'ਚ ਪਿਆ। ਉਹ ਜਿਹੜਾ ਝੋਨਾ ਮੰਡੀਆਂ ਦੇ ਵਿੱਚ, ਜਦੋਂ ਮੇਰੀ ਕਿਸਮਤ ਖੁੱਲ੍ਹਣੀ ਹੈ, ਮੰਡੀਆਂ 'ਚ ਪਿਆ ਬੰਦ ਖਰਾਬ ਹੋ ਗਿਆ। ਡਾਕਟਰ ਸਵਾਮੀਨਾਥਨ ਜੀ ਆਏ ਪੰਜਾਬ। ਉਹ ਸਭ ਤੋਂ ਪਹਿਲਾਂ ਉਹਨਾਂ ਨੇ ਪਟਿਆਲਾ, ਪਟਿਆਲੇ ਤੋਂ ਬਾਅਦ sangrur, sangrur ਤੋਂ ਬਾਅਦ ਉਹਨਾਂ ਨੇ ਬਠਿੰਡੇ ਜਾਣਾ ਸੀਗਾ। ਡਿਪਟੀ ਕਮਿਸ਼ਨਰ sangrur ਨੇ ਕਿਹਾ ਵੀ ਸਾਡੇ ਸੋਇਆਬੀਨ ਦਾ ਪਲਾਂਟ ਖੁੱਲ੍ਹਿਆ, ਵੀ ਬੜਾ ਵਧੀਆ ਜੀ, ਉਹ ਇੱਦਾਂ ਦਾ ਕੰਮ ਕਰਦੇ ਨੇ। ਉਹ ਕਹਿਣ ਲੱਗੇ ਡੀ ਸਾਹਿਬ ਨੂੰ, ਕਹਿੰਦੇ ਵੀ ਆਪਾਂ ਪਹਿਲਾਂ ਉਹ ਦੇਖਣਾ ਅਤੇ ਆਪਾਂ ਮੰਡੀਆਂ ਦਾ ਦੌਰਾ ਬਾਅਦ 'ਚ ਕਰਾਂਗੇ ਬਠਿੰਡੇ ਦਾ। ਮੈਨੂੰ ਬਿਨਾਂ ਦੱਸੇ, ਬਿਨਾਂ ਇਨਫੋਰਮੇਸ਼ਨ ਉਹ ਇੱਥੇ ਆ ਗਏ।
Doctor Swaminathan,
Doctor Swaminathan, deputy commissioner, Punjab ਦੇ ਵਿੱਤ ਕਮਿਸ਼ਨਰ, ਸੈਕਟਰੀ, ਮੇਰਾ 10-12 ਤਾਂ ਉਹਨਾਂ ਨੇ ਸੈਕਟਰੀ ਸੀਗੇ, ਡਾਕਟਰ ਕਾਲਗੜ੍ਹ ਸੀਗੇ ਵਾਈਸ ਚਾਂਸਲਰ PAU ਦੇ, ਡਾਕਟਰ ਔਲਖ ਸੀਗੇ, ਡਾਕਟਰ SMS Gill ਸੀਗੇ, ਸੁਰਜੀਤ ਸਿੰਘ ਗਿੱਲ ਹੈ ਨਾ।
ਉਸ ਤੋਂ ਬਾਅਦ
ਉਹ ਜਦੋਂ ਉਰੇ ਆ ਗਏ, ਉਹ ਦੇਖਿਆ ਮੈਂ ਇੱਦਾਂ ਹੀ ਕਛਹਿਰੇ ਬਨੈਣ 'ਚ ਸੀਗਾ, ਹੁਣ ਤਾਂ ਕੁੜਤਾ ਪਜਾਮਾ ਪਾਇਆ ਨਾ। ਜਦੋਂ ਉਹਨਾਂ ਨੇ ਦੇਖਿਆ ਵੀ ਤੂੰ ਕੀ ਕਰ, ਮੈਂ ਕਿਹਾ ਜੀ ਮੈਂ ਤਾਂ ਆਹ ਕੰਮ ਕਰਦਾ। ਕਹਿੰਦੇ ਕੋਈ ਸੇਲਮੈਨ ਕਿੱਥੇ ਵੇਚਦਾ? ਮੈਂ ਕਿਤੇ ਨਹੀਂ ਵੇਚਦਾ, ਵੇਚਦਾ ਹੈ ਨਹੀਂ, ਰੋਜ਼ ਬਣਾਉਣਾ, ਆਹ ਹੁਣ ਵੀ ਤੁਹਾਡੇ ਸਾਹਮਣੇ ਬਣ ਰਿਹਾ, ਇਹ sangrur ਦੁਕਾਨ 'ਤੇ ਲੈ ਜਾਣਾ, ਉੱਥੇ ਫਰੀ ਪਿਆ ਦੇਣਾ। ਕਹਿੰਦੇ ਹੈਂ? ਮੈਂ ਕਿਹਾ ਹਾਂ। ਕਹਿੰਦੇ ਕੋਈ ਆਊਟਲੈਟ ਨਹੀਂ? ਮੈਂ ਕਿਹਾ ਨਹੀਂ। ਉਸੇ ਮੌਕੇ ਡਾਕਟਰ ਸਵਾਮੀਨਾਥਨ ਨੇ ਡਾਕਟਰ ਕਾਲਗਟ ਨੂੰ ਕਿਹਾ ਨਾ, ਡਾਕਟਰ ਔਲਖ ਨੂੰ ਕਿਹਾ, ਡਾਕਟਰ ਔਲਖ ਵਾਈਸ ਚਾਂਸਲਰ ਸੀਗੇ, ਕਿਰਪਾਲ ਸਿੰਘ ਔਲਖ। ਕਹਿੰਦੇ ਵੀ ਨਹੀਂ, ਇਹਨਾਂ ਨੂੰ ਇੱਕ ਬੂਥ ਦੇ ਦਿੱਤਾ ਯੂਨੀਵਰਸਿਟੀ। ਉਸ ਦਿਨ ਤੋਂ ਲੈ ਕੇ ਉਹਨਾਂ ਨੇ ਮੈਨੂੰ ਇੱਕ ਬੂਥ ਦੇ ਦਿੱਤਾ। ਉਸ ਦਿਨ ਤੋਂ ਮੇਰਾ ਕੰਮ ਚੱਲਿਆ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ। ਜਦੋਂ ਦਾ ਮੈਂ ਬੂਥ ਖੋਲ੍ਹਿਆ, ਉਹ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਕਿੰਨੇ ਦੀ ਟਰਨਓਵਰ ਮੰਨਦੇ ਹੋ, ਜਿਹੜੇ ਔਖੇ ਹਾਲਾਤ ਵੀ ਦੇਖੇ ਨੇ, ਹਿੰਮਤ ਕਰਕੇ ਉਹ ਹਾਲਾਤਾਂ ਚੋਂ ਨਿਕਲੇ?
ਮੈਂ ਤਾਂ ਕਿਸੇ ਦਿਨ ਨੂਣ ਤੋਂ ਵੀ ਔਖਾ ਸੀ, 2 ਰੁਪਏ ਦੇ ਨੂਣ ਲੈਣ ਨੂੰ ਵੀ ਔਖਾ ਸੀ, ਬੱਚਿਆਂ ਦੀ ਫੀਸ ਨਹੀਂ ਸੀ ਭਰੀ ਜਾਂਦੀ।
ਫਿਰ ਹੁਣ ਕੀ ਕਹਿਣਾ?
ਹੁਣ ਬੜੀ ਮਹਾਰਾਜ ਦੀ ਮਿਹਰ ਹੈ।
ਕਿੰਨੀ ਟਰਨਓਵਰ ਮੰਨਦੇ ਹੋ ਜੇ ਆਪਾਂ ਸਾਲਾਨਾ ਕਹੀਏ?
ਸਾਲਾਨਾ ਤਾਂ ਮੈਂ ਹੁਣ ਤੁਹਾਨੂੰ ਕਲੀਅਰ ਤਾਂ ਨਹੀਂ ਦੱਸ ਸਕਦਾ, ਅੰਦਾਜ਼ਾ ਜਿਹਾ ਹੈ ਕਿ 10-15 ਲੱਖ ਦੀ।
ਅੰਦਾਜ਼ਾ? ਖੁਸ਼ ਹੋ?
ਹਾਂ, ਖੁਸ਼ ਹਾਂ ਮੈਂ, ਇਹ ਨਹੀਂ ਮੇਰਾ ਪੂਰਾ ਹੀ ਸਾਥ ਹੀ ਬੱਚਿਆਂ ਦਾ।
ਬੱਚਿਆਂ ਦਾ ਕਿੰਨਾ ਕੁ ਸਾਥ ਹੈ ਇਸ ਨਾਲ?
ਮੈਂ ਤਾਂ ਹੁਣ ਕਰ ਹੀ ਨਹੀਂ ਕੁਛ ਸਕਦਾ, ਬੱਚੇ ਹੀ ਕਰਦੇ ਨੇ, ਹੈ ਨਾ। ਹੁਣ ਉਹ ਤੋਂ ਬਾਅਦ ਮਤਲਬ ਮੇਰਾ ਵਧੀਆ ਇਸ ਟਾਈਮ ਹੈਗਾ।
ਹੁਣ ਕੀ ਕੀ ਬਣਾਉਂਦੇ ਹੋ ਤੁਸੀਂ soyamilk ਦੇ ਨਾਲ ਨਾਲ?
soyamilk ਦੇ ਨਾਲ soyamilk ਬਣਾ ਰਿਹਾ, ਸੋਇਆ ਟੋਫੂ ਬਣਾ ਰਿਹਾ ਅਤੇ ਸੋਇਆ ਦੇ ਬਿਸਕੁਟ ਬਣਾ ਰਿਹਾ, ਸੋਇਆ ਦੇ ਅਦਰ ਪ੍ਰੋਡਕਟਸ ਬਣ ਰਹੇ ਨੇ।
ਨਹੀਂ, ਬਹੁਤ ਵਧੀਆ ਜੀ। ਛੋਟਾ ਜਿਹਾ ਹੁੰਦਾ ਜਦੋਂ, ਛੋਟੇ ਛੋਟੇ ਹੁੰਦੇ ਜਦੋਂ ਘਾਟਾ ਪਿਆ ਦੇਖਿਆ, ਬਹੁਤ ਔਖਾ ਸਮਾਂ ਵੀ ਦੇਖਿਆ। ਅਤੇ ਉਹ ਤੋਂ ਬਾਅਦ ਬਈ ਮੈਂ ਯੂਨੀਵਰਸਿਟੀ ਲੱਗ ਗਿਆ ਪੜ੍ਹਨ। ਜਦੋਂ ਚਲੋ ਯੂਨੀਵਰਸਿਟੀ ਦੁਕਾਨ ਸੀਗੀ ਆਪਣੀ, ਉਹ ਸਾਂਭ ਸੰਭਾਲ ਕਰਦੀ, ਬਾਕੀ ਪੜ੍ਹਦਾ ਸਟੱਡੀ ਕਰਦਾ ਸੀਗਾ। ਮੁੜ ਕੇ ਚਲੋ ਜੋਬ ਕੀਤੀ, ਜੋਬ ਤੋਂ ਬਾਅਦ ਚਲੋ ਹੁਣ ਮੈਂ ਨਾਲ ਹੀ ਇਹਨਾਂ ਦੇ, ਜੋਬ ਮੈਂ ਹੁਣ ਵੀ ਕਰ ਰਿਹਾ, ਪਰ ਚਲੋ ਹੁਣ ਨਾਲ ਕੰਮ 'ਚ ਹੱਥ ਵਟਾ ਰਿਹਾ।
ਨਾਲ ਵੀ ਹੱਥ ਵਟਾ।
ਹਾਂਜੀ।